ਹਾਂ
30ਵਾਂ ਮੋਟਰਸਾਈਕਲ ਆਪਣਾ ਜ਼ਬਾਨ ਕੀਤੀ ਜਿਹੜਾ ਸਾਜਨ ਆਪਣੇ ਨਾਂ ਦਾ ਪੰਡੋਰੀ ਵਾਲਾ, ਉਹਨੂੰ ਕਰ ਦੇ ਦਿੱਤਾ।
ਲਓ ਜੀ, ਇੱਕ ਬੇਨਤੀ ਸੁਣਿਓ ਯਾਰਾ ਵੀਰਿਓ, ਅੱਜ ਦੀਪ ਦਬੁਰਜੀ ਵਾਲੇ ਨੇ 30ਵਾਂ ਮੋਟਰਸਾਈਕਲ ਜਿੱਤ ਲਿਆ ਹੈ। 30 ਮੋਟਰਸਾਈਕਲ ਹੋ ਗਿਆ ਦੀਪ ਦਬੁਰਜੀ ਦੇ ਤੇ 11 ਟਰੈਕਟਰ ਹੋ ਗਏ ਆ। ਇੱਕ ਟਰੈਕਟਰ ਰਾਜੇ ਧੂੜਕੋਟੀਏ ਦੇ ਬਾਪੂ ਨੂੰ ਗਿਫਟ ਕਰਤਾ। ਤੇ ਅੱਜ ਦਾ ਮੋਟਰਸਾਈਕਲ ਜਿਹੜਾ ਸਾਡਾ ਸਾਜਨ ਹੈ ਨਾ, ਸਾਜਨ ਕਿੱਥੇ ਆ? ਆਹ ਇਹ ਸਾਜਨ ਸਾਡਾ ਦਬੁਰਜੀ ਵਾਲਾ। ਵੀ ਆਹ ਮੋਟਰਸਾਈਕਲ ਅਸੀਂ ਸਾਡੇ ਵਾਲੇ ਮੋਟੂ ਨੂੰ ਦੇਣਾ ਹੈ ਸਾਜਨ ਦਾ। ਲੈ ਵੀ ਹਨੀ ਵੇਖ ਲੈ, ਇੱਕ ਵਾਰੀ ਦੀਪ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਤੇ ਅੱਜ ਵਾਲਾ ਮੋਟਰਸਾਈਕਲ ਅਸੀਂ ਸਾਜਨ ਨੂੰ ਦੇਣਾ, ਦਬੁਰਜੀ ਵਾਲੇ ਨੂੰ। ਇਹ ਕਹਿੰਦਾ ਵੀ ਆਪਾਂ ਭਰਾ ਨੂੰ ਗਿਫਟ ਦੇਣਾ ਹੈ। ਤੇ ਜਿਹੜਾ ਅਗਲਾ ਟਰੈਕਟਰ ਜਿੱਤਣਾ ਹੈ, ਹਾਂ, ਉਦੋਂ 13-14 ਸੀਗੇ। ਤੇ ਅਗਲਾ ਮੋਟਰਸਾਈਕਲ ਇਹਨੇ ਜਸਵਿੰਦਰ, ਜਿਹੜਾ ਟਰੈਕਟਰ ਜਿੱਤ ਕੇ ਆਪਣੇ ਭਰਾ ਜਸਵਿੰਦਰ ਕਲਸੀ ਨੂੰ ਗਿਫਟ ਕਰਨਾ ਹੈ। ਇਹ ਮੇਰੇ ਹਿਸਾਬ ਨਾਲ ਪਹਿਲਾ ਦੂਜਾ ਪਲੇਅਰ ਹੋਊਗਾ ਜਿਹੜਾ ਇਹ ਮਾਨ ਸਨਮਾਨ ਜਿੱਤ ਕੇ ਆਪਣੇ ਜਿਗਰੀ ਯਾਰਾਂ ਨੂੰ। ਤੇ ਨਾਲ ਸਾਡਾ ਗੁਰਵਿੰਦਰ ਘਾਂਗੇ ਵਾਲਾ ਭਰਾ। ਲੈ ਵੀ ਦੀਪ, ਪਲੇਅਰ ਸਾਰੇ ਹੀ ਵਧੀਆ ਹੈ, ਪਰ ਯਾਰ ਤੇਰੀ ਸੋਚ ਨੂੰ ਸਲੂਟ ਆ ਯਾਰਾ, ਵੀ ਤੂੰ ਆਹ ਜਿਹੜਾ ਕੰਮ ਕਰ ਰਿਹਾ ਹੈ, ਇਹ ਬਹੁਤ ਵੱਡਾ ਵੀਰਾ। ਇੱਕ ਗੱਡ ਕੇ ਤਾੜੀ ਮਾਰੋ ਦੀਪ ਦਬੁਰਜੀ ਦੇ ਨਾਂ ਤੇ। ਕਮਲ ਸਾਡਾ ਭਰਾ ਚਾਬੀਆਂ ਲੈ ਕੇ ਆਵੇ ਮੋਟਰਸਾਈਕਲ ਦੀਆਂ ਤੇ ਮਾਈਕ ਓਮ ਕੜਿਆਣਾ ਜੀ ਲੈ ਲਓ ਜੀ। ਮੈਂ ਜਸ਼ਨ ਭਰਾ ਦਾ ਗਹਿ ਗੱਡਵਾਂ ਧੰਨਵਾਦ ਕਰਦਾ, ਕਿਉਂਕਿ ਜੋ ਜਸ਼ਨ ਬਾਈ ਨੇ ਕਹਿਤਾ ਉਹ ਮੋੜ ਨਹੀਂ ਸਕਦੇ। ਡਿਊਟੀਆਂ ਤਾਂ ਕਿਤੇ ਹੋਰ ਲੱਗੀਆਂ ਸੀਗੀਆਂ, ਪਰ ਜਦੋਂ ਭਰਾ ਨੇ ਕਿਹਾ ਵੀ ਮੈਂ ਅੱਜ ਕੱਲ੍ਹ ਹੀ ਆਇਆ ਆਸਟ੍ਰੇਲੀਆ ਤੋਂ। ਹਾਂ, ਤੇ ਇੱਕ ਬੇਨਤੀ ਹੈ ਵੀ ਪਲੇਅਰਾਂ ਨੂੰ, ਗਰਾਊਂਡ ਭਾਵੇਂ ਘਾਹ ਵਾਲੀ ਹੋਵੇ, ਸਾਨੂੰ ਕੋਈ ਚੱਕਰ ਨਹੀਂ, ਪਰ ਗਰਾਊਂਡ ਦੇ ਜਿਹੜੇ ਟੋਏ ਆ ਨਾ, ਉਹ ਰਵੀ ਗਰੇਵਾਲ ਸਾਹਿਬ ਥੋੜ੍ਹੀ ਪੂਰਤੀ ਕਰਿਓ। ਇਹ ਪਲੇਅਰਾਂ ਵੱਲੋਂ ਬੇਨਤੀ ਹੈ ਵੀ ਤੁਹਾਡਾ ਬਹੁਤ ਧੰਨਵਾਦ ਆ, ਪ੍ਰਬੰਧ ਬਹੁਤ ਤਕੜੇ ਕੀਤੇ ਗਏ ਆ। ਪਿਆਰਾ ਮਾਨਵੀ ਜੀ, 123 ਲਾਈਵ ਕਬੱਡੀ ਦਾ ਤੇ 365kabaddi.com ਦਾ ਗਹਿ ਗੱਡਵਾਂ ਧੰਨਵਾਦ। ਹਨੀ ਚਾਹਲ ਜੀ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਗਲਤ ਬੋਲਿਆ ਗਿਆ ਹੈ, ਬੂਟਾ ਉਮਰੀਆਣਾ ਮਾਫੀ ਚਾਹਵੇਗਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।